ਸ਼ਬਦ ਬੋਧ। ਕੱਲ੍ਹ ਨੂੰ ਬੱਚਿਓ ਆਪਣਾ ਪੰਜਾਬੀ ਦਾ ਪੇਪਰ ਹੈ ਤੇ ਉਹਦੀ ਤਿਆਰੀ ਕਰ ਰਹੇ ਹਾਂ ਜੀ ਆਪਾਂ। ਹਾਂਜੀ, ਤੁਸੀਂ ਆ ਜਾਓ ਜੀ, ਲਾਈਵ 'ਚ ਜੁੜ ਜਾਓ ਸਾਰੇ। 5 ਵਜੇ ਦਾ ਟਾਈਮ ਹੈ। ਹਾਂਜੀ। ਹਾਂਜੀ, ਸਾਰੇ ਦੇਖੋ, ਸ਼ਬਦ ਬੋਧ ਦੇ ਵਿੱਚ ਸਭ ਤੋਂ ਪਹਿਲਾਂ ਘਰ, ਰੋਟੀ, ਪਾਣੀ, ਦਾਲ, ਸਬਜ਼ੀ, ਖੋਤਾ, ਘੋੜਾ, ਕੇਲਾ, ਸੰਤਰਾ, ਮਿੱਠਾ, ਫਿੱਕਾ, ਖੱਟਾ, ਖਾਣਾ, ਪੀਣਾ, ਦੇਖਣਾ, ਪੜ੍ਹਨਾ, ਲਿਖਣਾ ਆਦਿ। ਇਹ ਸਾਰੇ ਕੀ ਨੇ ਜੀ? ਸ਼ਬਦ ਨੇ। ਠੀਕ ਹੈ, ਸ਼ਬਦ ਦੀ ਪਰਿਭਾਸ਼ਾ ਕਰਦੇ ਹਾਂ। ਸ਼ਬਦ ਧੁਨੀਆਂ ਦੇ ਸੁਮੇਲ ਤੋਂ ਬਣਦਾ ਹੈ। ਸ਼ਬਦ ਧੁਨੀਆਂ ਦੇ ਸੁਮੇਲ ਤੋਂ ਬਣਦਾ ਹੈ ਤੇ ਇਹ ਭਾਸ਼ਾ ਦੀ ਛੋਟੀ ਤੋਂ ਛੋਟੀ ਸਾਰਥਕ ਤੇ ਸੁਤੰਤਰ ਇਕਾਈ ਹੁੰਦਾ ਹੈ। ਹਾਂਜੀ, ਜਿਹੜਾ ਸ਼ਬਦ ਹੈ ਜੀ, ਧੁਨੀਆਂ ਦੇ ਸੁਮੇਲ ਤੋਂ ਬਣਦਾ ਹੈ ਤੇ ਇਹ ਭਾਸ਼ਾ ਦੀ ਛੋਟੀ ਤੋਂ ਛੋਟੀ ਤੇ ਸਾਰਥਕ ਤੇ ਸੁਤੰਤਰ ਇਕਾਈ ਹੁੰਦਾ ਹੈ। ਹਾਂਜੀ, ਸ਼ਬਦਾਂ ਦੀਆਂ ਕਿਸਮਾਂ ਦੇਖੋ ਜੀ। ਸ਼ਬਦ ਦੋ ਪ੍ਰਕਾਰ ਦੇ ਹੁੰਦੇ ਨੇ, ਸਾਰਥਕ ਤੇ ਨਿਰਾਰਥਕ ਸ਼ਬਦ। ਪਰ ਇਹ ਠੀਕ ਨਹੀਂ ਹੈਗਾ ਜੀ ਕਹਿਣਾ, ਕਿਉਂਕਿ ਭਾਸ਼ਾ ਵਿੱਚ ਕੋਈ ਵੀ ਸ਼ਬਦ ਨਿਰਾਰਥਕ ਨਹੀਂ ਹੁੰਦਾ। ਇਸ ਕਰਕੇ ਜਿਹੜੀ ਸ਼ਬਦਾਂ ਦੀਆਂ ਕਿਸਮਾਂ ਦੀ ਵੰਡ ਹੈ ਜੀ, ਇਹ ਅਲੱਗ ਤਰ੍ਹਾਂ ਨਾਲ ਕੀਤੀ ਗਈ ਹੈ। ਦੇਖੋ ਜੀ ਸਾਰੇ ਧਿਆਨ ਨਾਲ ਤੁਸੀਂ ਬੱਚੇ ਹੁਣ ਧਿਆਨ ਨਾਲ ਸਮਝ ਲਿਓ ਗੱਲ ਨੂੰ। ਠੀਕ ਹੈ ਜੀ। ਮੈਨੂੰ ਲੱਗਦਾ ਕੈਮਰੇ ਦੇ ਵਿੱਚ ਮੇਰੇ ਤਾਂ ਅੱਖਰ ਹੀ ਬਹੁਤ ਲਾਈਟ ਆ ਗਏ। ਚਲੋ ਜੀ, ਕੋਈ ਗੱਲ ਨਹੀਂ ਜੀ, ਮੈਂ ਧਿਆਨ ਨਾਲ ਪੜ੍ਹ ਕੇ ਤੁਹਾਨੂੰ ਸਮਝਾਉਣ ਦੀ ਪੂਰੀ ਕੋਸ਼ਿਸ਼ ਕਰੂੰਗੀ। ਸ਼ਬਦਾਂ ਦੀਆਂ ਕਿਸਮਾਂ ਕਈ ਤਰੀਕੇ ਨਾਲ ਬਣਾਈਆਂ ਜਾਂਦੀਆਂ ਨੇ ਜੀ। ਦੇਖੋ ਜੀ, ਸਭ ਤੋਂ ਪਹਿਲਾਂ ਉਤਪਤੀ ਦੇ ਆਧਾਰ ਤੇ, ਕਾਰਜ ਜਾਂ ਪ੍ਰਯੋਗ ਦੇ ਆਧਾਰ ਤੇ, ਰੂਪ ਦੇ ਆਧਾਰ ਤੇ ਤੇ ਅਰਥ ਦੇ ਆਧਾਰ ਤੇ। ਚਾਰ ਤਰ੍ਹਾਂ ਨਾਲ ਇਹਨਾਂ ਦੀ ਵੰਡ ਹੋਈ ਹੈ ਜੀ। ਕਿਹਨਾਂ ਦੀ? ਸ਼ਬਦਾਂ ਦੀ। ਉਤਪਤੀ ਦੇ ਆਧਾਰ ਤੇ ਜੀ ਦੋ ਕਿਸਮਾਂ ਨੇ, ਰੂੜੀ ਤੇ ਯੌਗਿਕ ਸ਼ਬਦ। ਠੀਕ ਹੈ ਜੀ। ਰੂੜੀ ਸ਼ਬਦ ਉਹ ਹੁੰਦੇ ਨੇ ਜਿਹੜੇ ਸੁਤੰਤਰ ਰੂਪ ਵਿੱਚ ਅਰਥ ਰੱਖਦੇ ਨੇ, ਜਿਵੇਂ ਘਰ, ਸਿਰ, ਰੁੱਖ, ਆਦਮੀ, ਕੁੜੀ, ਸ਼ੇਰ, ਗਾਂ। ਇਹ ਸਾਰੇ ਕੀ ਨੇ ਜੀ? ਸਾਰਥਕ ਸ਼ਬਦ। ਠੀਕ ਹੈ ਜੀ, ਰੂੜੀ। ਤੇ ਯੌਗਿਕ ਸ਼ਬਦ ਕਿਹੜੇ ਹੁੰਦੇ ਨੇ ਜੀ? ਜਿਹੜੇ ਸੁਤੰਤਰ ਸ਼ਬਦਾਂ ਦੇ ਅੱਗੇ ਜਾਂ ਪਿੱਛੇ ਅਗੇਤਰ ਜਾਂ ਪਿਛੇਤਰ ਲੱਗ ਕੇ ਬਣਾਏ ਜਾਂਦੇ ਨੇ। ਜਿਵੇਂ ਜੀ ਜਿੱਤ, ਆੜਾ ਲੱਗ ਕੇ ਮੂਹਰੇ ਬਣ ਗਿਆ ਜੀ ਅਜਿੱਤ। ਮਿੱਟ ਦੇ ਮੂਹਰੇ ਆੜਾ ਲੱਗ ਗਿਆ ਅਮਿੱਟ। ਦੇਖੋ ਜੀ, ਬਲ, ਦੂਰਬਲ। ਠੀਕ ਹੈ ਜੀ, ਜਿਵੇਂ ਸ਼ਾਲਾ, ਗਊਸ਼ਾਲਾ, ਜੰਡਿਆਲਾ, ਇਸ ਤਰ੍ਹਾਂ ਜੀ। ਦੇਖੋ ਜੀ ਅੱਗੇ ਜਿਵੇਂ ਟਕਸਾਲ, ਥਾਣੇਦਾਰ, ਚਿੜੀਮਾਰ, ਜਾਦੂਗਰ, ਬਾਜੀਗਰ, ਆਗਿਆਕਾਰ। ਇਹ ਸ਼ਬਦ ਕਾਹਦੇ ਨਾਲ ਬਣੇ ਆ ਜੀ? ਪਿਛੇਤਰ ਲੱਗੇ ਆ ਜੀ, ਜਿਵੇਂ ਚਿੜੀ ਦੇ ਨਾਲ ਚਿੜੀਮਾਰ, ਜਾਦੂਗਰ, ਇਸ ਤਰ੍ਹਾਂ। ਕਾਰਜ ਜਾਂ ਪ੍ਰਯੋਗ ਦੇ ਆਧਾਰ ਤੇ ਦੇਖੋ ਜੀ ਆਪਣੇ ਸ਼ਬਦ ਕਾਰਜ ਜਾਂ ਪ੍ਰਯੋਗ ਦੇ ਆਧਾਰ ਤੇ ਸ਼ਬਦਾਂ ਦੀਆਂ 8 ਕਿਸਮਾਂ ਨੇ ਜੀ। ਦੇਖੋ ਜੀ, ਪਹਿਲੀ ਕਿਸਮ ਕੀ ਹੈ ਜੀ? ਨਾਂਵ, ਪੜਨਾਂਵ, ਕਿਰਿਆ ਵਿਸ਼ੇਸ਼ਣ, ਕਿਰਿਆ ਵਿਸ਼ੇਸ਼ਣ ਸੰਬੰਧਕ, ਯੋਜਕ ਤੇ ਵਿਸਮਿਕ। ਠੀਕ ਹੈ ਜੀ, 8 ਕਿਸਮਾਂ ਨੇ ਜੀ ਕਾਰਜ ਦੇ ਆਧਾਰ ਤੇ। ਉਤਪਤੀ ਦੇ ਆਧਾਰ ਤੇ ਕਿੰਨੀਆਂ ਕਿਸਮਾਂ ਸੀ ਜੀ? 2, ਰੂੜੀ ਤੇ ਯੌਗਿਕ ਸ਼ਬਦ ਹੁੰਦੇ ਸੀ ਜੀ। ਰੂੜੀ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਦਾ ਕੋਈ ਅਰਥ ਹੁੰਦਾ, ਜਿਵੇਂ ਘਰ, ਸਿਰ, ਸੁਤੰਤਰ ਹੁੰਦੇ ਨੇ। ਯੌਗਿਕ ਸ਼ਬਦ ਉਹ ਹੁੰਦੇ ਨੇ ਜਿਨ੍ਹਾਂ ਨਾਲ ਜੀ ਅਗੇਤਰ ਜਾਂ ਪਿਛੇਤਰ ਲੱਗਦਾ ਜੀ। ਕਾਰਜ ਦੇ ਆਧਾਰ ਤੇ ਇਹਨਾਂ ਦੀਆਂ ਆ ਗਈਆਂ ਜੀ 8 ਕਿਸਮਾਂ। ਅੱਗੇ ਜਾ ਕੇ ਆਪਾਂ ਇਹਨਾਂ ਨੂੰ ਐਕਸਪਲੇਨ ਕਰਾਂਗੇ ਜੀ। ਰੂਪ ਦੇ ਆਧਾਰ ਤੇ ਕਿਸਮਾਂ ਦੇਖੋ ਜੀ ਅੱਗੇ, ਵਿਕਾਰੀ ਤੇ ਅਵਿਕਾਰੀ ਸ਼ਬਦ। ਰੂਪ ਦੇ ਆਧਾਰ ਤੇ ਸ਼ਬਦਾਂ ਦੀਆਂ ਕਿੰਨੀਆਂ ਕਿਸਮਾਂ ਨੇ ਜੀ? 2, ਵਿਕਾਰੀ ਸ਼ਬਦ ਤੇ ਅਵਿਕਾਰੀ ਸ਼ਬਦ। ਦੇਖੋ ਜੀ, ਵਿਕਾਰੀ ਸ਼ਬਦ ਕਿਹੜੇ ਹੁੰਦੇ ਨੇ ਜੀ? ਦੇਖੋ ਜੀ, ਸ਼ਬਦਾਂ ਦੇ 8 ਵਰਗਾਂ ਵਿੱਚੋਂ ਨਾਂਵ, ਪੜਨਾਂਵ, ਜਿਹੜੇ ਕਿ ਆਹ ਦੇਖੋ ਜੀ, ਆਪਾਂ ਪਹਿਲਾਂ ਤੁਹਾਨੂੰ ਮੈਂ ਕਰਵਾ ਚੁੱਕੀ ਹਾਂ। ਦੇਖੋ ਜੀ, ਇਹ ਹੈਗੇ ਆ ਜੀ ਆਪਣੇ ਕਾਰਜ ਦੇ ਆਧਾਰ ਤੇ। ਅੱਗੇ ਦੇਖੋ ਜੀ, ਇਧਰੋਂ ਵਿਕਾਰੀ ਸ਼ਬਦ, ਸ਼ਬਦਾਂ ਦੇ 8 ਵਰਗਾਂ ਵਿੱਚੋਂ ਨਾਂਵ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ ਵਰਗ ਦੇ ਸ਼ਬਦ ਵਿਕਾਰੀ ਹੁੰਦੇ ਹਨ। ਠੀਕ ਹੈ ਜੀ, ਇਹ ਕਿਹੜੇ ਸ਼ਬਦ ਨੇ ਜੀ? ਵਿਕਾਰੀ। ਹੁਣ ਦੇਖੋ ਜੀ ਅੱਗੇ ਅਵਿਕਾਰੀ ਸ਼ਬਦ, ਕਿਰਿਆ ਵਿਸ਼ੇਸ਼ਣ ਸੰਬੰਧਕ, ਯੋਜਕ ਤੇ ਵਿਸਮਿਕ ਵਰਗ ਦੇ ਸ਼ਬਦ ਅਵਿਕਾਰੀ ਕਹਾਉਂਦੇ ਨੇ ਜੀ। ਆਹ ਦੇਖੋ ਜੀ, ਇੱਕ ਆਪਾਂ ਚਾਰਟ ਬਣਾ ਲੈਂਦੇ ਆ, ਇਹਨੂੰ ਧਿਆਨ ਨਾਲ ਸਮਝੋ ਜੀ। ਦੇਖੋ, ਪਹਿਲਾਂ ਵਿਕਾਰੀ ਸ਼ਬਦ ਨੇ ਜੀ ਨਾਂਵ, ਪੜਨਾਂਵ, ਵਿਸ਼ੇਸ਼ਣ ਤੇ ਕਿਰਿਆ। ਇਹ ਵਿਕਾਰੀ ਸ਼ਬਦ ਹੋ ਗਏ ਜੀ ਆਪਣੇ ਚਾਰੇ। ਤੇ ਚਾਰੇ ਅੱਗੇ ਦੇਖੋ ਜੀ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਠੀਕ ਹੈ ਜੀ, ਇਹ ਕੀ ਹੋ ਗਏ ਜੀ? ਅਵਿਕਾਰੀ ਸ਼ਬਦ ਰੂਪ ਦੇ ਆਧਾਰ ਤੇ। ਠੀਕ ਹੈ ਜੀ, ਅੱਗੇ ਆਪਣੀਆਂ ਇਹ ਕਿਹੜੀਆਂ ਕਿਸਮਾਂ ਨੇ ਜੀ? ਰੂਪ ਦੇ ਆਧਾਰ ਤੇ। ਦੇਖੋ ਜੀ, ਵਿਕਾਰੀ ਸ਼ਬਦ ਕਿਹੜੇ ਹੁੰਦੇ ਨੇ, ਇਹ ਧਿਆਨ ਨਾਲ ਤੁਸੀਂ ਇਹਦੀ ਐਗਜ਼ਾਮਪਲ ਲੈ ਲਓ ਜੀ ਤੁਸੀਂ। ਵਿਕਾਰੀ ਸ਼ਬਦ ਉਹ ਹੁੰਦੇ ਹਨ ਜਿਹੜੇ ਵਾਕ ਵਿੱਚ ਵਰਤੇ ਜਾਣ ਸਮੇਂ ਆਪਣੇ ਰੂਪ ਬਦਲ ਲੈਂਦੇ ਹਨ। ਦੇਖੋ ਜੀ, ਇਹ ਰੂਪ ਕਿਵੇਂ ਬਦਲਿਆ ਜਾਊਗਾ? ਜਿਵੇਂ ਮੁੰਡਾ, ਮੁੰਡੇ, ਜਿਵੇਂ ਆਪਾਂ ਕਹਿੰਦੇ ਹਾਂ ਮੁੰਡਾ ਨੱਚ ਰਿਹਾ ਹੈ, ਮੁੰਡੇ ਨੱਚ ਰਹੇ ਹਨ। ਇਹ ਸ਼ਬਦ ਵਿਕਾਰੀ ਹੁੰਦੇ ਨੇ ਜੀ, ਜਿਹੜੇ ਸਮੇਂ ਤੇ ਸਥਾਨ ਦੇ ਹਿਸਾਬ ਦੇ ਨਾਲ ਇਹਨਾਂ ਦਾ ਜਿਹੜਾ ਰੂਪ ਆ ਉਹ ਬਦਲ ਜਾਂਦਾ। ਜਿਵੇਂ ਮੁੰਡਿਆਂ ਤੇ ਮੁੰਡਿਓ, ਮੁੰਡਾ, ਮੁੰਡੇ, ਮੁੰਡਿਆਂ ਤੇ ਮੁੰਡਿਓ ਆਦਿ। ਅੱਗੇ ਦੇਖੋ ਜੀ, ਅਵਿਕਾਰੀ ਸ਼ਬਦ। ਅਵਿਕਾਰੀ ਕਿਹੜੇ ਨੇ ਜੀ? ਜਿਵੇਂ ਕਿਰਿਆ, ਕਿਰਿਆ ਵਿਸ਼ੇਸ਼ਣ, ਸੰਬੰਧਕ, ਯੋਜਕ ਤੇ ਵਿਸਮਿਕ। ਜੋ ਵਾਕ ਵਿੱਚ, ਇੱਕ ਮਿੰਟ ਜੀ, ਮੈਂ ਕੈਮਰਾ ਹੀ ਮਾੜਾ ਜਿਹਾ, ਹਾਂਜੀ, ਜੋ ਵਾਕ ਵਿੱਚ ਆ ਕੇ ਆਪਣੇ ਰੂਪ ਨੂੰ ਨਹੀਂ ਬਦਲਦੇ, ਜਿਵੇਂ ਕਿ ਨੇ, ਨੂੰ, ਵੀ, ਹੀ, ਤੇ, ਸ਼ਾਬਾਸ਼, ਹਾਏ ਆਦਿ। ਇਹ ਸ਼ਬਦ ਨੇ ਜੀ, ਇਹ ਕਿਹੜੇ ਨੇ? ਅਵਿਕਾਰੀ। ਕਿਰਿਆ ਵਿਸ਼ੇਸ਼ਣ ਚ ਸੰਬੰਧਕ, ਯੋਜਕ ਤੇ ਵਿਸਮਿਕ ਦੇ ਵਿੱਚ ਜਿਹੜੇ ਸ਼ਬਦ ਹੁੰਦੇ ਨੇ, ਅਵਿਕਾਰੀ ਸ਼ਬਦ ਹੁੰਦੇ ਨੇ। ਇਹ ਆਪਣੀ, ਮੰਨ ਕੇ ਚਲੋ, ਆਪਣੇ ਰੂਪ ਨੂੰ ਨਹੀਂ ਬਦਲਦੇ।
ਹਾਂਜੀ, ਅੱਗੇ ਦੇਖੋ ਜੀ, ਜਿਵੇਂ ਪ੍ਰਸ਼ਨ 1 'ਚ ਸ਼ਬਦਾਂ ਵਿੱਚ ਵਿਕਾਰ ਪੈਦਾ ਕਿਉਂ ਹੁੰਦਾ ਹੈ? ਠੀਕ ਹੈ ਜੀ, ਵਿਕਾਰੀ ਦੇ ਵਿੱਚ ਜਿਵੇਂ ਆਪਾਂ ਪੜ੍ਹਿਆ ਹੈਗਾ, ਉਹ ਆਪਣੇ ਰੂਪ ਕਿਉਂ ਬਦਲ ਲੈਂਦੇ ਹਨ? ਵੀ ਇਹਨਾਂ ਤੋਂ ਜੇ ਤੁਸੀਂ ਕੁਐਸਚਨ ਆਪਾਂ ਪੁੱਛ ਸਕਦੇ ਹਾਂ ਵੀ ਜੀ ਸ਼ਬਦਾਂ ਵਿੱਚ ਵਿਕਾਰ ਪੈਦਾ ਕਿਉਂ ਹੁੰਦਾ ਹੈ? ਦੇਖੋ ਜੀ, ਸ਼ਬਦ ਵਿਆਕਰਨਿਕ ਸ਼੍ਰੇਣੀਆਂ ਲਿੰਗ, ਵਚਨ, ਕਾਰਕ, ਪੁਰਖ, ਕਾਲ, ਦਸ਼ਾ, ਮੂਡ ਤੇ ਵਾਚ ਆਦਿ ਕਰਕੇ ਆਪਣਾ ਰੂਪ ਬਦਲ ਲੈਂਦੇ ਨੇ। ਠੀਕ ਹੈ ਜੀ, ਜਿਹੜੇ ਸ਼ਬਦਾਂ 'ਚ ਜਿਹੜਾ ਵਿਕਾਰ ਪੈਦਾ ਕਿਉਂ ਹੁੰਦਾ ਹੈ, ਹਨਾ ਜੀ, ਤੇ ਆਪਣੇ ਰੂਪ ਕਿਉਂ ਬਦਲਦੇ ਨੇ? ਜਿਵੇਂ ਲਿੰਗ ਵਚਨ, ਕਾਰਕ, ਪੁਰਖ, ਕਾਲ, ਦਸ਼ਾ, ਮੂਡ ਤੇ ਵਾਚ ਆਦਿ ਕਰਕੇ ਆਪਣਾ ਰੂਪ ਬਦਲ ਲੈਂਦੇ ਹਨ। ਉਦਾਹਰਨ ਵਜੋਂ ਦੇਖੋ ਜੀ, ਜਦੋਂ ਕਾਲਾ ਸ਼ਬਦ ਵਿੱਚ ਇੱਧਰ, ਹਾਂਜੀ, ਜਦੋਂ ਕਾਲਾ ਸ਼ਬਦ ਵਿੱਚ ਵਿਕਾਰ ਪੈਦਾ ਹੁੰਦਾ ਹੈ ਤਾਂ ਲਿੰਗ ਕਰਕੇ ਕਾਲੀ, ਕਾਲੀਆ, ਕਾਲੀਏ, ਕਾਲਿਓ ਅਤੇ ਵਚਨ ਕਰਕੇ ਕਾਲੇ, ਕਾਲਿਆ ਤੇ ਕਾਲਿਓ ਆਦਿ ਦਾ ਰੂਪ ਵਟਾ ਲੈਂਦੇ ਹਨ। ਦੇਖੋ ਜੀ, ਜਿਵੇਂ ਆਪਾਂ ਕਹਿ ਕੋਈ ਵੀ ਹੈ, ਜਿਵੇਂ ਮੇਰੀ ਕੁੜਤੀ ਕਾਲੀ ਹੈ, ਠੀਕ ਹੈ ਜੀ। ਉਸ ਤੋਂ ਬਾਅਦ ਆਪਾਂ ਜਿਵੇਂ ਹੋਰ ਮੇਰੀਆਂ ਪੈਨਸਲਾਂ ਕਾਲੀਆਂ ਹਨ, ਜਿਵੇਂ ਕੋਈ ਵੀ ਸ਼ਬਦ ਆ, ਜਿਵੇਂ ਇਹ ਕੀ ਹੈ ਜੀ, ਸਮੇਂ ਦੇ ਹਿਸਾਬ ਨਾਲ ਦੇਖੋ ਜੀ, ਲਿੰਗ, ਵਚਨ, ਕਾਰਕ, ਪੁਰਖ, ਕਾਲ, ਦਸ਼ਾ, ਮੂਡ ਤੇ ਵਾਚ ਆਦਿ ਕਰਕੇ ਆਪਣਾ ਰੂਪ ਬਦਲ ਜਾਂਦੇ ਨੇ। ਤਾਈਓ ਇਹ ਕਿਹੜੇ ਸ਼ਬਦ ਬਣਦੇ ਨੇ ਜੀ? ਵਿਕਾਰੀ। ਵਿਕਾਰੀ ਸ਼ਬਦ ਆਪਣਾ ਰੂਪ ਬਦਲਦੇ ਨੇ, ਅਵਿਕਾਰੀ ਸ਼ਬਦ ਆਪਣਾ ਰੂਪ ਨਹੀਂ ਬਦਲਦੇ। ਹਾਂਜੀ, ਆਪਾਂ ਦੇਖੋ ਜੀ, ਪਹਿਲੀ ਸ਼ਬਦ ਦੇ ਆਧਾਰ ਤੇ ਕਿਸਮ ਕਿਹੜੀ ਸੀਗੀ ਜੀ? ਉਤਪਤੀ ਦੇ ਆਧਾਰ ਤੇ ਸੀ ਜੀ ਰੂੜੀ ਤੇ ਯੋਗਿਕ, ਇਹ ਦੋ ਸੀਗੇ ਜੀ। ਅੱਗੇ ਆ ਗਏ ਜੀ ਆਪਣੀਆਂ ਕਿਸਮਾਂ ਦੇ ਹਿਸਾਬ ਨਾਲ, ਜਦੋਂ ਆਪਾਂ ਕੀਤਾ ਸੀ ਜੀ ਕਾਰਜ ਦੇ ਆਧਾਰ ਤੇ 8 ਨੇ ਜੀ ਕਿਸਮਾਂ। ਉਸ ਤੋਂ ਅੱਗੇ ਕੀਤੇ ਕੀ ਸੀਗੇ ਜੀ ਆਪਾਂ ਰੂਪ ਦੇ ਆਧਾਰ ਤੇ ਵਿਕਾਰੀ ਸ਼ਬਦ ਤੇ ਅਵਿਕਾਰੀ ਸ਼ਬਦ। ਇਹ ਹੈਗੇ ਜੀ ਵਿਕਾਰੀ ਸ਼ਬਦ, ਇਹ ਹੈਗੇ ਜੀ ਅਵਿਕਾਰੀ ਸ਼ਬਦ। ਅੱਗੇ ਦੇਖੋ ਜੀ ਧਿਆਨ ਨਾਲ ਤੁਸੀਂ, ਚੌਥਾ ਤੇ ਲਾਸਟ ਹੈ ਜੀ ਆਪਣਾ ਅਰਥ ਦੇ ਆਧਾਰ ਤੇ। ਅਰਥ ਦੇ ਆਧਾਰ ਤੇ ਸ਼ਬਦਾਂ ਦੀਆਂ ਕਈ ਕਿਸਮਾਂ ਬਣਾਈਆਂ ਜਾਂਦੀਆਂ ਹਨ। ਦੇਖੋ ਜੀ, ਵਿਰੋਧ ਆਰਥਕ ਸ਼ਬਦ, ਸਮਾਨ ਆਰਥਕ ਸ਼ਬਦ, ਇਹ ਵਿਰੋਧੀ ਸ਼ਬਦ ਦੀ ਕਿਸਮ ਆ ਗਈ ਜੀ, ਸਮਾਨ ਆਰਥਕ ਦੀ ਕਿਸਮ ਆ ਗਈ ਜੀ। ਅੱਗੇ ਬਹੁ ਆਰਥਕ ਸ਼ਬਦ ਅਤੇ ਬਹੁਤੇ ਸ਼ਬਦਾਂ ਦੀ ਥਾਂ ਇੱਕ ਸ਼ਬਦ। ਇਹਨਾਂ ਨੂੰ ਜੀ ਪੂਰਾ ਆਪਾਂ ਚੰਗੀ ਤਰ੍ਹਾਂ ਐਕਸਪਲੇਨ ਕਰਾਂਗੇ ਅੱਗੇ ਜੀ। ਬਾਕੀ ਅੱਜ ਦਾ ਟੌਪਿਕ ਤੁਹਾਨੂੰ ਕਿਵੇਂ ਲੱਗਿਆ, ਪਲੀਜ਼ ਸਾਨੂੰ ਜ਼ਰੂਰ ਦੱਸਿਓ। ਹਾਂਜੀ, ਅੱਜ ਕੀਤਾ ਜੀ ਆਪਾਂ ਸ਼ਬਦ ਬੋਧ, ਸ਼ਬਦ ਦੀ ਪਰਿਭਾਸ਼ਾ ਕਰਾਈ ਹੈ ਜੀ, ਸ਼ਬਦਾਂ ਦੀਆਂ ਤੁਹਾਨੂੰ ਕਿਸਮਾਂ ਕਰਵਾਈਆਂ ਨੇ ਜੀ ਤੇ ਇਹਨਾਂ ਦੀ ਵੰਡ ਕਰਵਾਈ ਹੈ ਜੀ ਤੁਹਾਨੂੰ। ਚਾਰ ਤਰ੍ਹਾਂ ਨਾਲ ਇਹਨਾਂ ਦੀ ਵੰਡ ਹੁੰਦੀ ਹੈ ਜੀ: ਉਤਪਤੀ ਦੇ ਆਧਾਰ ਤੇ, ਕਾਰਜ ਦੇ ਆਧਾਰ ਤੇ, ਰੂਪ ਦੇ ਆਧਾਰ ਤੇ ਤੇ ਅਰਥ ਦੇ ਆਧਾਰ ਤੇ। ਹਾਂਜੀ, ਉਮੀਦ ਕਰਦੇ ਹਾਂ ਜੀ ਅੱਜ ਦਾ ਟੌਪਿਕ ਤੁਹਾਨੂੰ ਬਹੁਤ ਵਧੀਆ ਲੱਗਿਆ ਹੋਵੇਗਾ। ਧੰਨਵਾਦ ਜੀ। ਪਿੱਛੇ ਜਿਹੇ ਆਪਣੀ ਲਾਈਵ ਬੰਦ ਹੋ ਗਈ ਸੀਗੀ ਜੀ, ਹੁਣ ਆਪਾਂ ਰੋਜ਼ ਲਾਈਵ ਆਇਆ ਕਰਾਂਗੇ ਜੀ ਤੇ ਪੰਜਾਬੀ ਦੇ ਜਿਹੜੇ ਟੌਪਿਕ ਰਹਿ ਗਏ ਆਪਾਂ ਜ਼ਰੂਰ ਕਰਾਂਗੇ ਜੀ। ਧੰਨਵਾਦ ਜੀ। ਲਾਈਵ ਨੂੰ ਸ਼ੇਅਰ ਕਰਿਓ, ਕਮੈਂਟ ਕਰਿਓ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। Thank you ਜੀ। ਠੀਕ ਸੀ।